ਜਸਵੀਰ ਸਿੰਘ ਸਿੱਧੂਪੁਰ, ਸੂਬਾ ਸੀਨੀਅਰ ਮੀਤ ਪ੍ਰਧਾਨ, ਪੰਜਾਬ।
ਹੂੰ।
ਇਹ ਜਿਹੜਾ ਗੰਨੇ ਦਾ ਰਸ ਹੈ, ਇਹ ਆ ਭਾਈ ਸਾਹਿਬ ਨੇ ਸਤਪਾਲ ਸਿੰਘ ਦੋਵੇਂ ਭੁੱਖੜੀਆਂ ਤੇ ਧਨਾਂਸੂ ਪਿੰਡ, ਉਹਨਾਂ ਵੱਲੋਂ ਸਾਂਝੇ ਤੌਰ ਤੇ ਲੰਗਰ ਲਾਇਆ ਜਾ ਰਿਹਾ।
ਜੀ।
ਇੱਥੇ ਕਿਸੇ ਤਰ੍ਹਾਂ ਦੀ ਵੀ ਘਾਟ ਨਹੀਂ ਆਉਣ ਦਿੱਤੀ ਜਾਂਦੀ। ਪਿੰਡਾਂ ਦੇ ਵਿੱਚੋਂ, ਨੇੜੇ ਵਾਲੇ ਪਿੰਡਾਂ ਤੋਂ ਵੀ ਬਹੁਤ ਸਾਰਾ ਬਹੁਤ ਪ੍ਰਕਾਰ ਦਾ ਅ, ਲੰਗਰ ਇੱਥੇ ਪਰੋਸਿਆ ਜਾਂਦਾ ਹੈ। ਕਿਸਾਨ ਕਿਸੇ ਤਰ੍ਹਾਂ ਦੀ ਦਿੱਕਤ ਮਹਿਸੂਸ ਨਹੀਂ ਕਰਦੇ। ਜਿਹੜਾ ਇਹ ਧਰਨਾ ਹੈ ਚੜ੍ਹਦੀ ਕਲਾ ਦੇ ਵਿੱਚ ਹੈ, ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ, ਪਰ ਕਈ ਇਹ ਧਰਨੇ ਦੇ ਜਿਹੜੇ ਵਿਰੋਧੀ ਆ, ਉਹ ਬਹੁਤ ਤਰ੍ਹਾਂ ਦੀਆਂ ਗੱਲਾਂ ਕਰੀ ਜਾਂਦੇ ਕਿ ਧਰਨਾ ਘਟ ਗਿਆ ਜੀ, ਧਰਨਾ ਐ ਹੋ ਗਿਆ, ਪਰ ਬਿਲਕੁਲ ਨਹੀਂ, ਧਰਨਾ ਤੁਹਾਡੇ ਸਾਹਮਣੇ ਹੀ ਆ, ਚੜ੍ਹਦੀ ਕਲਾ।
ਹੂੰ। ਹੂੰ। ਅੱਛਾ, ਇੱਕ ਇੱਕ- ਇਕੱਠ ਬਾਰੇ ਦੱਸਿਓ ਕਿ ਕਿੰਨਾ ਕੁ ਇਕੱਠ ਰਹਿੰਦਾ ਇੱਥੇ?
ਇਕੱਠ ਆ ਇੱਥੇ ਵੀਹ ਹਜ਼ਾਰ ਤੋਂ ਉੱਪਰ ਦਾ ਇਕੱਠ ਰਹਿੰਦਾ, ਕੋਈ ਪੰਜਾਹ ਹਜ਼ਾਰ ਦੇ ਕਰੀਬ ਇਕੱਠ ਰਹਿੰਦਾ।
ਹਾਂ।
ਜਿਹੜੇ ਲੋਕ ਹੁਣ ਥੋੜੀ ਧੁੱਪ ਵੀ ਹੋ ਗਈ ਆ, ਟਰਾਲੀਆਂ ਦੇ ਵਿੱਚ ਵੀ ਬੈਠੇ ਰਹਿੰਦੇ ਆ, ਬਹੁਤ ਸਾਰਾ ਇਕੱਠ ਰਹਿੰਦਾ, ਇਕੱਠ ਦੀ ਕੋਈ ਕਮੀ ਨਹੀਂ ਹੈ।
ਜੀ। ਹੂੰ।
ਤੁਸੀਂ ਦੇਖੋਗੇ ਜਦੋਂ ਕਦੇ ਕੋਈ ਕਾਲ ਆ ਜਾਂਦੀ ਆ ਤਾਂ ਇੱਥੇ ਕਿ- ਕਿਸੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਰਹਿੰਦੀ ਹੈਗੀ, ਇੰਨਾ ਇਕੱਠ ਹੋ ਜਾਂਦਾ।
ਹਾਂਜੀ।
ਜਿਸ ਜਿਸ ਦਿਨ ਮਹਿਲਾ ਦਿਵਸ ਮਨਾਇਆ ਗਿਆ, ਉਸ ਦਿਨ ਇੰਨੀਆਂ ਬੀਬੀਆਂ ਪਹੁੰਚ ਗਈਆਂ ਸੀ ਕਿ ਅਸੀਂ ਕਦੇ ਵੀ ਉਸ ਦਿੱਲੀ ਵਾਲੇ ਧਰਨੇ ਦੇ ਵਿੱਚ ਇੰਨਾ ਇਕੱਠ ਨਹੀਂ ਹੋਇਆ ਜਿੰਨਾ ਉਸ ਦਿਨ ਇੱਥੇ ਇਕੱਠ ਹੋਇਆ ਜਿਸ ਦਿਨ ਮਹਿਲਾ ਦਿਵਸ ਮਨਾਇਆ।
ਜੀ।
ਹੁਣ ਵੀ ਜਦੋਂ ਕਦੇ ਅਸੀਂ ਕਿਸੇ ਤਰ੍ਹਾਂ ਦੀ ਕੋਈ ਅਮ, ਕਾਲ ਦਿੰਦੇ ਆ ਤਾਂ ਭਾ- ਸਾਰੇ ਸਮੁੱਚੇ ਪੰਜਾਬ ਚੋਂ ਹੀ ਬਹੁਤ ਸਾਰੇ ਲੋਕੀ ਇੱਥੇ ਵੀ ਆਉਂਦੇ ਨੇ ਤੇ ਖਨੌਰੀ ਬਾਰਡਰ ਤੇ ਵੀ ਪਹੁੰਚਦੇ ਨੇ, ਬਹੁਤ ਇਕੱਠ ਹੋ ਜਾਂਦਾ, ਇਕੱਠ ਦੀ ਕੋਈ ਗੱਲ ਹੀ ਨਹੀਂ ਹੈਗੀ।
ਹਾਂਜੀ। ਜੀ ਸਿੰਘ ਸਾਹਿਬ, ਤੁਸੀਂ ਇਸ ਲੰਗਰ ਬਾਰੇ ਹੋਰ ਜਾਣਕਾਰੀ ਦਿਓ ਕਿ ਅ, ਤੁਹਾਡੇ ਨਗਰ ਦਾ ਕਿੰਨਾ ਸਹਿਯੋਗ ਆਇਆ ਹੈ, ਜੋ ਅ, ਰਸ ਪੀੜਨ ਵਾਸਤੇ ਜਿਹੜੀ ਮਸ਼ੀਨ ਲਿਆਂਦੀ ਹੈ ਇਹ ਵੀ ਤੁਹਾਡੀ ਹੈ, ਜਾਂ ਸਾਰੀ ਜਾਣਕਾਰੀ ਦਿਓ।
ਇਹ ਜੀ ਸਾਡੇ ਤਿੰਨ ਨਗਰਾਂ ਦਾ ਇਕੱਠਾ ਇੱਕ ਸਾਂਝਾ ਲੰਗਰ ਆ ਜੀ ਇਹ, ਜੋ ਕਿ ਸਾਰੇ ਨਗਰ ਦੇ ਨਗਰਾਂ ਦੇ ਸਹਿਯੋਗ ਨਾਲ ਹੀ ਚੱਲਦਾ ਜੀ ਇਹ।
ਹੂੰ। ਹੂੰ। ਹੂੰ।
ਇਹਦੇ ਵਿੱਚ ਸਾਡੇ ਕੋਲੋਂ ਡੇਢ ਸੌ ਕੁਇੰਟਲ ਗੰਨਾ ਲੈ ਕੇ ਆਏ ਆ ਅਸੀਂ।
ਹੂੰ।
ਹੋਰ ਵੀ ਜ਼ਰੂਰਤ ਪਊ, ਗੰਨਾ ਆ ਜਾਊਗਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ ਜੀ। ਤੇ ਬਹੁਤ ਸਾਡੇ ਸਹਿਯੋਗ ਆ ਜੀ ਸਾਰੇ ਨਗਰਾਂ ਦਾ।
ਹੂੰ ਜੀ। ਤਾਂ ਸਿੰਘ ਸਾਹਿਬ, ਮੇਰਾ ਤੁਹਾਨੂੰ ਵੀ ਇੱਕ ਸਵਾਲ ਹੈ ਕਿ ਅ, ਪਿਛਲੇ ਅੰਦੋਲਨ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੇ ਗਾਇਕ ਸਨ ਉਹਨਾਂ ਦਾ ਬੜਾ ਆਉਣਾ ਜਾਣਾ ਰਹਿੰਦਾ ਸੀ ਅੰਦੋਲਨ ਦੇ ਵਿੱਚ, ਬਹੁਤ ਗਾਣੇ ਉਹਨਾਂ ਨੇ ਗਾਏ, ਪਰ ਇਸ ਵਾਰ ਤੁਹਾਨੂੰ ਕੀ ਲੱਗਦਾ ਹੈ ਕਿ ਘੱਟ ਆ ਰਹੇ ਨੇ ਜਾਂ ਉਨਾ ਹੀ ਹੈ ਜਾਂ ਕੀ ਹੈ?
ਦੇਖੋ ਜੀ, ਗਾਇਕਾਂ ਦੀ ਗੱਲ ਵੀ ਆਪਾਂ ਕਰੀਏ, ਗਾਇਕ ਵੀ ਬਹੁਤ ਆ ਰਹੇ ਨੇ। ਜਦੋਂ ਭਾਨਾ ਸਿੱਧੂ ਹੁਣੀ ਨੇ, ਉਦੋਂ ਗਾਇਕ ਕਾਫੀ ਆਏ ਸੀ, ਗਾਣੇ ਵੀ ਤਕਰੀਬਨ ਕਾਫੀ ਗਾਇਕਾਂ ਨੇ ਕੱਢਤੇ। ਜਿਹੜੇ ਪਿਛਲੇ ਅੰਦੋਲਨ ਦੇ ਵਿੱਚ ਜਿਹੜੇ ਗਾਇਕਾਂ ਨੇ ਆਪਣੀ ਅਹ, ਜ਼ਰੂਰਤ ਸਮਝਦੇ ਹੋਏ ਕੰਮ ਕਰ ਅਹ, ਗਾਣੇ ਕੱਢੇ ਸੀ, ਉਵੇਂ ਹੀ ਇਸ ਵਾਰ ਵੀ ਲਾਮਬੰਦੀ ਉਹਨਾਂ ਨੇ ਗਾਣਿਆਂ ਰਾਹੀਂ ਕਰੀ ਜਾ ਰਹੇ ਨੇ। ਤੇ ਬਾਕੀ ਜਿਹੜੇ ਇਹ ਵੀਰ ਹੋਣੀ ਨੇ ਆਪਣੇ ਅਹ, ਭੂਫੜੀ ਆ ਧਨਾਂਸੂ ਤੋਂ, ਜ਼ਿਲ੍ਹਾ ਲੁਧਿਆਣਾ ਤੋਂ ਨੇ, ਤੇ ਇਹਨਾਂ ਦਾ ਲੰਗਰ ਆ ਜਿਹੜਾ ਇਹ ਪਹਿਲਾਂ ਸਿੰਘੂ ਮੋਰਚੇ ਦੇ ਵਿੱਚ ਵੀ ਸਾਲ ਦੇ ਲਗਭਗ ਚੱਲਦਾ ਰਿਹਾ ਹੈ,
ਪੂਰਾ ਸਮਾਪਤੀ ਤੇ ਆਏ ਜੀ।
ਅੱਛਾ ਜੀ।
ਪੂਰੀ ਸਮਾਪਤੀ ਤੇ ਹਾਂ ਆਇਆ। ਤੇ ਉਹ ਸਾਰੇ ਹੀ ਅਹ, ਮਤਲਬ ਤਕਰੀਬਨ ਜਿਹੜੇ ਅੰਦੋਲਨ ਲੜਨ ਵਾਲੇ ਬੰਦੇ ਨੇ, ਲੜਾਕੂ ਬੰਦੇ ਨੇ, ਸਾਰੇ ਹੀ ਸ਼ਾਮਲ ਨੇ ਇਸ ਟਾਈਮ।
ਹੂੰ।
ਤੇ ਹੋ ਸਕਦਾ ਕਿਸੇ ਦੀਆਂ ਗੱਲਾਂ ਨਾਲ ਨੈਗੇਟਿਵਿਟੀ ਨਹੀਂ ਆਉਂਦੀ ਹੈਗੀ, ਪਰ ਹਾਂ ਪਿੱਛੇ ਬੈਠਿਆਂ ਨੂੰ ਜਿਹੜੇ ਜ਼ਰੂਰ ਬੇਨਤੀ ਕਰਦੇ ਆਂ ਵੀ ਪੂਰੀ ਜਿਹੜਾ ਮੋਰਚਾ ਤੇ ਲੰਗਰ ਬਾਬੇ ਨਾਨਕ ਦਾ ਜਿਹੜਾ ਵੀਹ ਰੁਪਏ ਲੰਗਰ ਚਲਾਇਆ ਸੀ, ਉਹ ਅੱਜ ਵੀ ਉਹ ਬਰਕਰਾਰ ਉਵੇਂ ਹੀ ਚੱਲ ਰਿਹਾ, ਕਿਸੇ ਚੀਜ਼ ਦੀ ਕਮੀ ਨਹੀਂ। ਅਸੀਂ ਬੇਨਤੀ ਉਹਨਾਂ ਨੂੰ ਕਰਦੇ ਆਂ ਵੀ ਪਹੁੰਚੋ, ਵੱਧ ਤੋਂ ਵੱਧ ਹਾਜ਼ਰੀ ਭਰੋ, ਅੰਦੋਲਨ ਦਾ ਹਿੱਸਾ ਬਣੋ।